ਬੰਦ ਕਰੋ ਬੰਦ ਕਰੋ ਬੰਦ ਕਰੋ ਇੱਕ ਵਾਈ ਵਿੱਚ ਸਾਰੀ ਸਮੁੱਚੀ ਕਾਂਗਰਸ ਪਾਰਟੀ ਅਜ ਵਪਾਰੀਆਂ ਦੇ ਹੱਕ ਵਿੱਚ ਫਤਲਾ ਫੂਕ ਪਰਚੇ ਕਰਦੀ ਹੈ ਅਸੀਂ ਸਾਰੇ ਹੀ ਵਪਾਰੀਆਂ ਦੇ ਨਾਲ ਆ ਵਪਾਰੀਆਂ ਆਣ ਆ ਟੱਕਾ ਨਹੀਂ ਉਹ ਜੈ ਹਿੰਦ ਜੈ ਮਹਾਲ ਮੁਰਦਾਬਾਦ ਮੁਰਦਾਬਾਦ ਜੈ ਹਿੰਦ ਜੈ ਮਹਾਲ ਮੁਰਦਾਬਾਦ

पिछे <muchos> आहियो ਤਾਂ ਤੇ ਜਾਵਾਂਗੇ ਕਿਉਂਕਿ ਜੀਪ ਵਪਾਰੀਓ ਨਾਂ ਖੜਿਆ ਕਾਂਗਰਸ ਪਾਰਟੀ ਕੇ ਇਹੋ ਜੀ ਪਾਰਟੀ ਹੈ ਜਿਹੜੀ ਹਮੇਸ਼ਾ ਜਦੋਂ ਵੀ ਆਈ ਵਪਾਰ ਵਿੱਚ ਵੱਧ ਆਇਆ ਲੋਕਾਂ ਨੂੰ ਜਾਇਓ ਕੋਲੋਨੇ ਜਿਹੜਾ ਵਿੱਚ ਕੋਈ ਹੋਇਆ ਹਰ ਬਰ ਨੂੰ ਵੱਧ ਹੁੰਦਾ ਕਾਂਗਰਸ ਪਾਰਟੀ ਤੇਜੀਵਾਲ ਸਾਹਿਬ ਕਹਿੰਦੇ ਅਸੀਂ ਅਫਸਰशाही ਖਤਮ ਕਰੀਏ ਕੇਜੀ ਸਾਹਿਬ ਕਹਿੰਦੇ ਅਸੀਂ ਅਫਸਰशाही ਖਤਮ ਕਰਾਂਗੇ ਦਿੱਲੀ ਦੇ ਵਿੱਚ ਉਹਨੇ ਨਹੀਂ ਕੀਤਾ ਗੱਲਾਂ ਇਹ ਕੇਂਦਰੀ ਬਸ ਹਨ ਕੰਮ ਕੀਤੇ ਨੇ ਦਿੱਲੀ ਜਿੱਤ ਜਾਂਦੇ ਦਿੱਲੀ ਕਿਉਂ ਨਹੀਂ ਜਿੱਤ ਗਏ ਕੇਂਦਰੀ ਬਸਾ ਉਹਦੇ ਲੋਕਾਂ ਨੂੰ ਧੱਕੇ ਮਾਰ ਗੱਡਿਆ ਹੁਣ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਆ ਦਿੱਲੀ ਵਾਲੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਜੋ ਕਿ ਅਸੀਂ ਬਰਦਾ ਨਹੀਂ ਹੋਣਗੇ ਮਤਲਬ ਨਿਤਿਨ ਗੋਲੀ ਇਹ ਕਹਿੰਦੇ ਆਪਣੇ ਵਪਾਰੀਆਂ ਦੇ ਨਾਲ ਖੜੇ ਹੈ ਦੇਖੋ ਜੇ ਵਪਾਰੀਆਂ ਨਾਲ ਖੜੇ ਤੇ ਫੇ ਕੱਲ ਫਗਵਾੜਾ ਗਿੜਕੋ ਬੰਦ ਆਇਆ ਥੋੜੇ ਦਿਨ ਪਹਿਲੇ ਸਵੇਰ ਮਾਰਕੀਟ ਕੋ ਬੰਦ ਹੋਈ ਇਹ ਖਾਲੀ ਪੋਸਟਰ ਤੇ ਇਸ਼ਤਿਹਾਰਾਂ ਦੀ ਸਰਕਾਰ ਆ ਜਿਹੜੀ ਲੋਕਾਂ ਨੂੰ ਗਮਨਾਹ ਕੀਤਾ ਜਾ ਰਿਹਾ ਵਪਾਰੀਆਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਵਪਾਰ ਅੱਗੇ ਖਤਮ ਹੋ ਰਿਹਾ ਔਰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿੱਥੇ ਭਗਵੰਤ ਮਾਨ ਦੀ ਸਰਕਾਰ ਦਾ ਹਰ ਰੋਜ਼ ਹੀ ਵਪਾਰੀਆਂ ਦੇ ਨਾਲ ਘਟਨਾ ਕੀਤਾ ਜਾਂਦਾ ਉਹਨੇ ਵੀ ਦੁਕਾਨਾਂ ਤੇ ਜਾ ਕੇ ਗਾਰਡ ਵੀ ਚੈਕਿੰਗ ਕੀਤੀ ਜਾਂਦੀ ਹੈ ਉਹਨਾਂ ਦੇ ਉਹਨਾਂ ਦੇ ਸਟਾਕ ਦੀ ਚੈਕਿੰਗ ਕੀਤੀ ਜਾਂਦੀ ਹੈ ਔਰ ਜਦੋਂ ਉਹਨਾਂ ਦਾ ਸਟਾਕ ਵੀ ਠੀਕ ਹੁੰਦਾ ਹੈ ਉਹਨਾਂ ਦੇ ਬਿੱਲ ਬੁੱਕ ਵੀ ਠੀਕ ਹੈ ਰਿਗਾਰਡ ਵੀ ਠੀਕ ਹੈ ਫਿਰ ਵੀ ਉਹਨਾਂ ਨੂੰ ਜਾ ਕੇ ਕੰਮ ਕੀਤਾ ਜਾਂਦਾ ਕਿ ਇੰਨੀ ਵੀ ਇੰਨੀ ਅਸੈਸਮੈਂਟ ਜੂਰ ਦਿਲਾਓ ਇੰਨੀ ਅਸੈਸਮੈਂਟ ਜੂਰ ਦਿਲਾਓ ਔਰ ਅੱਜ ਵਪਾਰੀ ਜਿਹੜਾ ਤਰਾਹੀ ਤਰਾਹੀ ਕਰ ਰਿਹਾ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਰਾਜ ਲਿਆਵਾਂਗੇ ਇੰਫੈਕਟਿਵ ਰਾਜ ਨੂੰ ਖਤਮ ਕਰਾਂਗੇ ਆਮ ਆਦਮੀ ਦਾ ਰਾਜ ਹੋਊਗਾ ਲੇਕਿਨ ਅੱਜ ਇੰਫੈਕਟਿਵ ਰਾਜ ਨੇ ਸਾਡੇ ਸਾਰੇ ਵਪਾਰੀਆਂ ਨੂੰ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਤੰਗ ਕੀਤਾ ਔਰ ਅੱਜ ਇਸ ਕਰਕੇ ਅਸੀਂ ਭਗਵੰਤ ਮਾਨ ਦਾ ਫੁੱਲਾ ਭੁਗਿਆ ਕਿ ਵਪਾਰੀ ਹੀ ਸਰਕਾਰ ਲੈ ਕੇ ਆਉਂਦੇ ਆ ਵਪਾਰੀ ਪੰਜਾਬ ਨੂੰ ਚਲਾਉਂਦੇ ਆ ਵਪਾਰੀਆਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ ਪੰਜਾਬ ਦੇ ਬੱਚੇ ਪਹਿਲਾਂ ਹੀ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ ਉਹ ਫੋਰਨ ਕੰਟਰੀਆਂ ਵੱਲ ਜਾ ਰਹੇ ਤੇ ਜਿਹੜਾ ਥੋੜਾ ਬਿਦਾ ਵਪਾਰ ਭਗਵੰਤ ਮਾਨ ਜੀ ਚੱਲ ਰਿਹਾ ਸੀ ਅੱਜ ਤੁਸੀਂ ਉਸ ਵਪਾਰ ਨੂੰ ਹੀ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹੋ ਜਿਹਾ ਕੰਮ ਨਾਲ ਬੇਰੀ ਸਾਹਿਬ ਜਿਹੜੇ ਕੀ ਵਪਾਰੀ ਨੇ ਉਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੰਦਾ ਦਾ ਕੁਝ ਨਹੀਂ ਹੋਇਆ ਇਹ ਲੇਕਿਨ ਇਹ ਸਸੋ ਗਾਦੇ ਵਿੱਚ ਹੋ ਰਿਹਾ ਕਿਉਂਕਿ ਵਪਾਰੀ ਸਰਕਾਰ ਬਣਾਉਂਦੇ ਨੇ ਫਿਰ ਵੀ ਤਕਾ ਹੋ ਰਿਹਾ ਉਹ ਬਿਗੜੀਆਂ ਸਰਕਾਰਾਂ ਵਿੱਚ ਕਦੇ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਕਿਸੇ ਦੀ ਦੁਕਾਨ ਤੇ ਨਹੀਂ ਗਏ ਹਾਂ ਕਿਸੇ ਦਾ ਕੋਈ ਥ੍ਰੀ ਵਿਲਰ ਜਾਂਦਾ ਸੀਗਾ ਤੇ ਕੋਈ ਚੈੱਕ ਕਰ ਲੈਂਦਾ ਸੀ ਕਲਿੱਕਡ ਕਿਸੇ ਦੀ ਦੁਕਾਨ ਦੇ ਅੰਦਰ ਕੋਈ ਇੰਸਪੈਕਟਰ ਕੋਈ ਈਟੀਓ ਨਹੀਂ ਚੁੰਦਾ ਸਟਾਕ ਚੈੱਕ ਕਰਨ ਵਾਸਤੇ ਜਾਂਦਾ ਲੇਕਿਨ ਹੋਰ ਸਾਰੇ ਹੀ ਵਪਾਰੀਆਂ ਨਾਲ ਛੋਟੇ ਤੋਂ ਛੋਟੇ ਦੁਕਾਨਦਾਰ ਨਾਲ ਵੀ ੱਟਕਾ ਕੀਤਾ ਜਾਂਦਾ ਇੱਕੋ ਹੀ ਗੱਲ ਕਹਿੰਦੇ ਆ ਕਿ ਤੂੰ ਆਪਣੀ ਅਸੈਸਮੈਂਟ ਵਧਾ ਕੋ ਆਪਣਾ ਟੈਕਸ ਜੀਐਸਟੀ ਵਧਾ ਕੇ ਜੇ ਸਾਨੂੰ ਨਹੀਂ ਪਤਾ ਕਿ ਤੈਨੂੰ ਤੇ ਵੀ ਸੇਲ ਹੈਗੀ ਕਿ ਨਹੀਂ ਹੈਗੀ ਸਾਨੂੰ ਇੰਨਾ ਟੈਕਸ ਚਾਹੀਦਾ